ਪਾਉਂਦੇ ਰਹੇ ਆ ਤੇ ਇਹਨੂੰ ਖਲ ਵੀ ਆਪਾਂ ਪਾਉਂਦੇ ਰਹੇ ਆ ਤੇ ਇੱਕ ਬੈਟਾ ਮੈਚ ਹੁੰਦਾ ਜੀ, ਬੈਟਾ ਮੈਚ ਵੀ ਆਪਾਂ ਬਹੁਤ ਪਾਇਆ।
ਠੀਕ ਹੈ ਜੀ। ਠੀਕ,
ਤੇ ਬਰੀਡ ਵਾਲਾ ਪਸ਼ੂ ਰੱਖਣਾ ਚਾਹੀਦਾ।
ਨਾਮ ਦੱਸੋ ਤੁਸੀਂ।
ਹੁਣ ਪਿੰਦੀ ਪਿੰਦੀ ਸਿੱਧੂ, ਬਿੰਦਰ।
ਠੀਕ ਹੈ, ਤੇ ਇੱਕ ਤੁਸੀਂ ਭੁੱਲਦੇ ਹੋ ਜਿਹੜਾ ਗੋਪੀ ਵਨ ਮੋਹਰਾ ਵਾਲੇ।
ਹਾਂਜੀ, ਜਗਜੀਤ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਵਾਲੀ ਵੀਡੀਓ ਹੈ ਜਿਹੜੀ, ਇਸ ਮੱਝ ਬਾਰੇ ਗੱਲਬਾਤ ਕਰਾਂਗੇ। ਮੱਝ ਤੇ ਸੂਣ ਦੇ ਇੱਕ ਦੋ ਦਿਨ ਰਹਿੰਦੇ ਆ, ਬਾਕੀ ਜਿੰਨੀ ਕੁ ਜਾਣਕਾਰੀ ਹੋਈ ਆ ਬੱਚੇ ਤੋਂ ਜਾਣਕਾਰੀ ਲਵਾਂਗੇ। ਕਿੰਨੀ ਕੁ ਨੌਲੇਜ ਰੱਖਦੇ ਅੱਜ ਦੇ ਅੱਜ ਕੱਲ੍ਹ ਦੇ ਬੱਚੇ, ਆਪਾਂ ਇਸ ਵੀਡੀਓ ਤੋਂ ਸਿੱਧ ਹੋਊਗਾ। ਬਾਕੀ ਤਿਆਰੀ ਦਿਖਾਵਾਂਗੇ ਮੱਝ ਦੀ। ਨਾਟ ਫੋਰ ਸੇਲ ਹੈ ਦੋਸਤੋ ਇਹ ਮੱਝ। ਕੀ ਕੋਈ ਖੁਰਾਕ ਪਾਈ ਹੈ ਇਸ ਨੂੰ, ਤੇ ਕਰਾਉਣੇ ਆ ਆਪਾਂ ਗੱਲਬਾਤ ਨਿੱਕੇ ਜਿਹੇ ਬੱਚੇ ਦੇ ਨਾਲ। ਹਾਂਜੀ ਬੇਟਾ ਜੀ, ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਮ ਹੈ ਜੀ ਗੁਰਜੋਤ ਸਿੰਘ ਢਿੱਲੋਂ।
ਠੀਕ ਹੈ ਜੀ।
ਤੇ ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹੂੰਗਾ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ।
ਠੀਕ ਹੈ ਬੇਟਾ ਜੀ। ਆਪਾਂ ਅੱਜ ਗੱਲਬਾਤ ਕਰਾਂਗੇ ਜਿਹੜੀ ਇਸ ਮੱਝ ਬਾਰੇ ਹੈ ਨਾ, ਇਹਦੀ ਮੱਝ ਦੀ ਜਿਹੜੀ ਤਿਆਰੀ ਦਿਖਾਵਾਂਗੇ ਜੀ ਆਪਾਂ।
ਹਾਂਜੀ। ਹਾਂਜੀ।
ਤੇ ਇਹ ਕਿਹੜਾ ਸੂਆ ਹੁਣ ਇਹਨੇ ਸੂਣਾ ਮੱਝ ਨੇ?
ਨਹੀਂ, ਪੰਜਵੇਂ ਸੂਏ ਸੂਣਾ।
ਪੰਜਵੇਂ ਸੂਏ।
ਹਾਂਜੀ।
ਠੀਕ ਹੈ, ਤੇ ਜੇ ਚੌਥੇ ਸੂਏ ਦੀ ਗੱਲ ਕਰੀਏ ਵੀ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਇਹਨੇ ਸਤਾਰਾਂ ਕਿਲੋ ਦੁੱਧ ਦਿੱਤਾ।
ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ।
ਹਾਂਜੀ।
ਠੀਕ ਹੈ, ਤੇ ਹੁਣ ਇਸ ਵਾਰ ਕਿੰਨੀ ਕੁ ਆਸ ਲੱਗਦੀ ਹੈ ਤੁਹਾਨੂੰ?
ਹੁਣ ਜੀ ਪੰਦਰਾਂ ਸੋਲਾਂ ਤਾਂ ਦੇ ਦੂਗੀ ਮੈਨੂੰ ਲੱਗਦਾ।
ਪੱਕਾ ਦੇ ਦੂਗੀ। ਬਾਕੀ ਵਧਣ ਦੀ ਆਸ ਹੈਗੀ ਹੈ ਕਿ ਹੈ ਨਹੀਂ?
ਹਾਂਜੀ, ਹੈਗੀ ਆ ਜੀ, ਜਿੰਨੀ ਇਹਨੂੰ ਖੁਰਾਕ ਪਾਈ ਆ ਸਾਡੇ ਹਿਸਾਬ ਨਾਲ ਤਾਂ ਜੀ।
ਠੀਕ ਹੈ ਜੀ।
ਹਾਂਜੀ।
ਲੈ ਵੀ ਦੋਸਤੋ, ਬੱਚੇ ਤੋਂ ਜਾਣਕਾਰੀ ਲੈ ਰਹੇ ਆ। ਵੀਡੀਓ ਤੁਸੀਂ ਨਾ ਉਹੋ ਜਿਹੇ ਹਿਸਾਬ ਨਾਲ ਮੈਨੇਜ ਕਰ ਲਿਓ ਤੁਸੀਂ। ਬੱਚੇ ਦੀ ਆਪਾਂ ਇਹ ਤਾਂ ਵੀਡੀਓ ਬਣਾ ਰਹੇ ਆ ਵੀ ਬੱਚੇ ਕਿੰਨੇ ਕੁ ਜਾਣਕਾਰੀ ਰੱਖਦੇ ਆ ਪਸ਼ੂਆਂ ਬਾਰੇ। ਤੇ ਆਜੋ ਗੱਲ ਆਪਾਂ ਇੱਕ ਹੋਰ ਗੱਲ ਦੱਸ ਦਈਏ ਵੀ ਇਹ ਮੱਝ ਦੀ ਆਪਾਂ ਤਿਆਰੀ ਦਿਖਾਉਣੀ ਆ ਸੂਣ ਤੋਂ ਪਹਿਲਾਂ ਦੀ, ਕਿਹੋ ਜਿਹੀ ਤਿਆਰੀ ਹੈ। ਤੇ ਜੇ ਆਪਾਂ ਗੱਲ ਕਰੀਏ ਗੁਰਜੋਤ ਸਿੰਘ ਜੀ ਵੀ ਖੁਰਾਕ ਦੇ ਵਿੱਚ ਇਹਨੂੰ ਤੁਸੀਂ ਕੀ ਕੁਝ ਪਾਇਆਗਾ?
ਹਾਂਜੀ, ਇਹਨੂੰ ਜੀ ਆਪਾਂ ਲੇਟੀ ਪਾਉਂਦੇ ਰਹੇ ਆ ਤੇ ਇਹਨੂੰ ਖਲ ਵੀ ਆਪਾਂ ਪਾਉਂਦੇ ਰਹੇ ਆ ਤੇ ਇੱਕ ਬੈਟਾ ਮੈਚ ਹੁੰਦਾ ਜੀ, ਬੈਟਾ ਮੈਚ ਵੀ ਆਪਾਂ ਬਹੁਤ ਪਾਇਆ।
ਠੀਕ ਹੈ ਜੀ।
ਤੇ ਆਪਾਂ ਇਹਨੂੰ
ਠੀਕ ਹੈ, ਉਹ ਕਿੰਨਾ ਮਤਲਬ ਇੱਕ ਡੱਬੀ ਪਾਈ ਹੈ ਜਿਵੇਂ ਢਾਈ ਸੌ ਗ੍ਰਾਮ ਦੀ ਆਉਂਦੀ ਹੈ ਜਾਂ ਅੱਧਾ ਕਿੱਲੋ ਦੀ?
ਨਹੀਂ ਜੀ, ਆਪਾਂ ਦੋ ਹੀ ਪਾਤੀ ਆ।
ਅੱਛਾ, ਦੋ ਪਾਤੀਆਂ ਢਾਈ ਢਾਈ ਸੌ ਵਾਲੀਆਂ।
ਹਾਂਜੀ। ਹਾਂਜੀ।
ਠੀਕ ਆ। ਤੇ ਹੋਰ ਇਸ ਤੋਂ ਬਿਨਾਂ ਵੀ
ਇੱਕ ਜੀ ਹੁਣ ਮੇਰੇ ਨਾਮ ਨਹੀਂ ਜਾ ਰਿਹਾ ਇੱਕ ਉਸ ਫੀਡ ਦਾ।
ਉਹ ਕਿਹੜੀ ਜਿਹੜੀ ਸੂਣ ਤੋਂ ਪਹਿਲਾਂ ਟ੍ਰਾਂਜੈਕਸ਼ਨ ਆਉਂਦੀ ਹੈ ਇੱਕ?
ਹਾਂਜੀ। ਹਾਂਜੀ, ਉਹੀ ਪਾਈ ਸੀਗੀ।
ਟ੍ਰਾਂਜੈਕਸ਼ਨ।
ਹਾਂ, ਇੱਕ ਗੱਟਾ।
ਠੀਕ ਹੈ, ਠੀਕ ਹੈ। ਉਹਦੇ ਕਿੰਨੀਆਂ ਬੋਰੀਆਂ ਪਾਈਆਂ ਤੁਸੀਂ?
ਉਹਦੀ ਉਹਦੀ ਇੱਕ ਬੋਰੀ ਪਾਈ ਹੈ।
ਠੀਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਜਿਵੇਂ ਆਪਾਂ ਗੱਲਬਾਤ ਕਰੀਏ ਵੀ ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਵੀ ਤੇਲ ਤੇਲ ਕਿੰਨਾ ਪਾਇਆ?
ਹਾਂਜੀ। ਹਾਂਜੀ, ਤੇਲ ਜੀ ਇਹਨੂੰ ਆਪਾਂ ਚਾਰ ਪੰਜ ਕਿੱਲੋ ਪਾਤਾ ਤੇ ਦੋ ਤਿੰਨ ਕਿੱਲੋ ਆਪਾਂ ਇਹਨੂੰ ਘਿਓ ਵੀ ਚਾਰ।
ਘਿਓ ਵੀ ਚਾਰਤਾ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਇੱਕ ਜਿਹੜੀ ਆਪਾਂ ਸਪੈਸ਼ਲ ਗੱਲ ਦੱਸਣੀ ਸੀ ਹੈ ਨਾ ਵੀਡੀਓ ਦੇ ਵਿੱਚ, ਜਿਹੜੀ ਲੇਵੇ ਦੀ ਤਿਆਰੀ ਦਿਖਾਵਾਂਗੇ ਅਸੀਂ ਤੁਹਾਨੂੰ।
ਹਾਂਜੀ।
ਇੱਕ ਡਾਕਟਰ ਸਾਹਿਬਾਨ ਨੇ, ਸਾਡੇ ਨਜ਼ਦੀਕੀ ਦੋਸਤ ਨੇ, ਡਾਕਟਰ ਅਜੀਤ ਸਿੰਘ ਲਾਲਿਆਣਾ, ਤੇ ਉਹਨਾਂ ਤੋਂ ਜਿਹੜੀ ਆਪਾਂ ਦਵਾਈ ਲੈ ਕੇ ਆਏ ਸੀਗੇ।
ਹਾਂਜੀ, ਹੋਮੋਪੈਥ ਉਹਨਾਂ ਤੋਂ ਦਵਾਈ ਲੈਤੀ ਸੀ। ਉਹ ਜੀ ਆਪਾਂ ਇੱਕ ਰੋਟੀ ਦੇ ਉੱਤੇ ਪੰਦਰਾਂ ਬੂੰਦਾਂ ਪਾਉਣੀ ਹੁੰਦੀ ਆ ਮੱਝ ਨੂੰ ਜੀ, ਤੇ ਸਾਨੂੰ ਉਹਦੇ ਨਾਲ ਉਹ ਲੇਵੇ ਦੀ ਦਵਾਈ ਸੀ ਜੀ, ਸਾਨੂੰ ਬਹੁਤ ਫਰਕ ਲੱਗ ਰਿਹਾ ਵੀ ਮੱਝ ਨੇ ਬਹੁਤ ਜ਼ਿਆਦਾ ਉਦੋਂ ਵਧੀਆ ਲੇਵਾ ਬਣਾਇਆ ਜੀ। ਜਿਵੇਂ ਜਿਵੇਂ ਉਦੋਂ ਪਹਿਲਾਂ ਫਰਕ ਪਿਆ ਉਸ ਦਵਾਈ ਨਾਲ। ਜਿੰਨੇ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਤੇ ਡਾਕਟਰ ਜੀਤ ਲਾਲਿਆਣਾ ਤੋਂ ਦਵਾਈ ਜ਼ਰੂਰ ਲਿਓ।
ਅੱਛਾ, ਉਹ ਦਵਾਈ ਜ਼ਰੂਰ ਵੀ ਤੁਸੀਂ ਕਹਿਣੀ ਹੋ ਵੀ ਉਹ ਦਵਾਈ ਨਾਲ ਵੀ ਬਹੁਤ ਫਰਕ ਪਿਆ ਹੈਗਾ।
ਹਾਂਜੀ, ਬਹੁਤ ਫਰਕ ਪਿਆ।
ਦੋਸਤੋ, ਅਸੀਂ ਇਹ ਕੁਛ ਜਿਹੜਾ ਮਤਲਬ ਆਪਣੇ ਘਰ ਦੀ ਵੀਡੀਓ ਹੈ ਇਹ, ਅਸੀਂ ਇਹ ਪਿਛਲੇ ਸੂਏ ਵੀ ਪਾਇਆ ਸੀਗਾ ਜਿੰਨਾ ਵੀ ਬੱਚੇ ਨੇ ਦੱਸਿਆ, ਪਰ ਉਹ ਦਵਾਈ ਦੀ ਗੱਲ ਕਰੀਏ ਜੇ ਆਪਾਂ, ਬੂੰਦਾਂ ਵਾਲੀ ਦਵਾਈ ਆ, ਹੋਮੋਪੈਥਿਕ ਦਵਾਈ ਆ ਉਹ ਉਹ ਦਵਾਈ ਅਸੀਂ ਇਸ ਵਾਰ ਪਾਈ ਹੈ। ਉਸ ਵੀਰ ਦੇ ਦੱਸਣ ਮੁਤਾਬਕ ਬਹੁਤ ਵਧੀਆ ਰਿਜ਼ਲਟ ਮਿਲਿਆ ਸਾਨੂੰ। ਲੇਵੇ ਦੀ ਬਣਤਰ ਹੈ ਜਿਹੜੀ ਬਹੁਤ ਵਧੀਆ ਤਿਆਰ ਹੋਈ ਹੈ। ਆਪਾਂ ਡਾਕਟਰ ਸਾਹਿਬਾਨ ਦਾ ਨੰਬਰ ਵੀ ਬੋਲ ਦਿੰਦੇ ਹਾਂ, ਨੰਬਰ ਚੁਰਾਨਵੇਂ ਛੇ ਸੌ ਚੌਂਤੀ ਉੱਨੀ ਅੱਠ ਪੰਜਾਹ ਵੀਰ ਦਾ ਨੰਬਰ ਹੈ। ਉਹਨਾਂ ਵੀਰਾਂ ਕੋਲੇ ਪੀ ਡੀ ਐਫ ਏ ਮੇਲੇ ਦੇ ਉੱਤੋਂ ਨਾ ਫਸਟ ਨੰਬਰ ਤੇ ਮਿਲਕਿੰਗ ਦੇ ਵਿੱਚ ਪਹਿਲੇ ਨੰਬਰ ਤੇ ਮੱਝ ਆਈ ਸੀ ਉਹਨਾਂ ਦੀ। ਤੇ ਇੱਕ ਹੋਰ ਦੱਸ ਦਈਏ, ਜੇ ਆਪਾਂ ਟੀਕੇ ਦੀ ਗੱਲ ਕਰੀਏ ਗੁਰਜੋਤ ਸਿੰਘ, ਜਿਹੜਾ ਇਹਦਾ ਟੀਕਾ ਭਰਾਇਆ ਹੋਇਆ,
ਹਾਂਜੀ, ਉਹਨਾਂ ਤੋਂ ਹੀ ਆਪਾਂ ਹੈਂ ਟੀਕਾ ਜੀ ਆਪਾਂ ਡਾਕਟਰ ਜੀਤ ਲਾਲਿਆਣਾ ਕੋਲ ਇੱਕ ਸਾਹਣ ਹੈ ਜੀ ਗੱਗੂ, ਆਪਾਂ ਉਹਨਾਂ ਤੋਂ ਹੀ ਗੱਭਣ ਕਰਾਈ ਹੋਈ ਹੈ।
ਗੱਬਣ ਵੀ ਉਸੇ ਸਾਹਣ ਤੋਂ ਕਰਾਈ ਹੋਈ ਹੈ, ਉਹਨਾਂ ਕੋਲੇ ਗੱਗੂ ਸਾਹਣ ਹੈ ਤੇ ਹਾਂ ਉਹ ਉਸੇ ਤੋਂ ਗੱਭਣ ਆ ਦੋਸਤੋ।
ਹਾਂਜੀ, ਇੱਕ ਸਾਹਣ ਹੈ ਜੀ।
ਤੇ ਆਜੋ ਤੁਹਾਨੂੰ ਆਪਾਂ ਹੁਣ ਬਹੁਤੀਆਂ ਟਾਈਮ ਨਹੀਂ ਲੈਂਦੇ ਤੇ ਇਹਦੀ ਤਿਆਰੀ ਹੈ ਜਿਹੜੀ ਲੇਵੇ ਦੀ ਉਹ ਤੁਹਾਨੂੰ ਦਿਖਾਉਣੇ ਆ। ਦੋਸਤੋ ਤੁਸੀਂ ਦੇਖ ਲਓ ਹਨਾ, ਜਿਹੜੀ ਆਪਾਂ ਬਾਡੀ ਬਣਤਰ ਤੁਹਾਨੂੰ ਦਿਖਾ ਦਈਏ, ਸਿੰਗ ਵੀ ਦੇਖ ਲਓ ਤੁਸੀਂ, ਲਿਆਓ ਲਿਆਓ ਤੇ ਮੂਹਰੋਂ ਦਿਖਾ ਦਈਏ ਮੱਝ ਦਾ ਮੂੰਹ ਮੱਥਾ ਦੇਖ ਲਓ, ਸਿੰਗ ਦੇਖ ਲਓ, ਕੋਈ ਚੱਕਰ ਨਹੀਂ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਲੈ ਜਾ ਵੀਰੇ ਲੈ ਜਾ। ਇਹ ਆਹ ਦੇਖ ਲਓ ਤੁਸੀਂ ਹੁਣ ਇਹਦੀ ਬਣਤਰ ਲੇਵੇ ਦੀ, ਬੰਦ ਭਾਂਡੇ ਵਾਲੀ ਮੱਝ ਆ ਦੋਸਤੋ। ਖੜਾ ਲਾ ਮਾੜੀ ਜੀ। ਇਹ ਆਹ ਦੇਖ ਲਓ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ।
ਹੈਗਾ
ਜਾਣਦੇ ਜਾਣਦੇ ਕੋਈ ਗੱਲ ਨਹੀਂ। ਤੁਸੀਂ ਦੇਖ ਸਕਦੇ ਹੋ ਹਨਾ ਵੀ ਜਿਹੜਾ ਭਾਂਡਾ ਦੋਸਤੋ ਹਜੇ ਇਹਨੇ ਦੋ ਚਾਰ ਦਿਨ ਲੈ ਜਾਣੇ ਆ, ਸੂਣ ਦੇ ਦੋ ਕੁ ਦਿਨ ਲੈ ਜਾਊਗੀ, ਸੂ ਤੱਕ ਲੈ ਚੁੱਕੀ ਹੈ ਭਾਂਡੇ ਨੂੰ। ਇਹ ਦੇਖ ਲਓ ਹੁਣ ਤੁਸੀਂ ਜਿਹੜਾ ਲੇਵਾ ਹੈਗਾ ਸੂ ਤੱਕ ਚਲਾ ਗਿਆ ਦੋਸਤੋ। ਇਹ ਆਹ ਦੇਖ ਲਓ ਹੁਣ ਤੁਸੀਂ ਥਣਾਂ ਦੀ ਬਣਾਵਟ ਦੇਖ ਲਓ, ਮੱਝ ਦੇਖ ਲਓ ਹਨਾ, ਆਪਾਂ ਤੁਹਾਨੂੰ ਦਿਖਾ ਦਈਏ ਚਮੜੀ ਦੀ।
ਹੈ।
ਤੇ ਇਹ ਮੱਝ ਹੈ ਜਿਹੜੀ ਸਿਰਫ ਤਾਂ ਦਿਖਾਈ ਹੈਗੀ ਵੀ ਸਾਨੂੰ ਆਸ ਹੈ ਜਿਹੜੀ ਇਸ ਮੱਝ ਦੇ ਉੱਤੋਂ ਬਹੁਤ ਜ਼ਿਆਦਾ ਚੰਗੀ ਆਸ ਹੈ ਵੀ ਦੁੱਧ ਇਹਨੇ ਘੱਟੋ ਘੱਟ ਅਠਾਰਾਂ ਉੱਨੀ ਕਿਲੋ ਦੁੱਧ ਪਾ ਦੇਣਾ ਦੋਸਤੋ। ਸਾਨੂੰ ਆਸ ਕਿਉਂ ਸਾਡੇ ਕੋਲ ਇਹਨੇ ਜਿਹੜਾ ਹੈਗਾ ਮੱਝ ਨੇ ਦੁੱਧ ਦਿੱਤਾ ਹੋਇਆ, ਤਾਂ ਅਸੀਂ ਇਹ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ ਵੀ ਜੇ ਆਪਾਂ ਬਰੀਡ ਕੰਨੀ ਧਿਆਨ ਦੇਈਏ ਹਨਾ, ਵੀ ਜੇ ਆਪਾਂ ਬਰੀਡ ਕਰਨੀ ਕਿੰਨਾ ਕੁ ਧਿਆਨ ਦੇਣ ਦੀ ਲੋੜ ਆ ਆਪਾਂ ਨੂੰ ਅੱਜ ਕੱਲ੍ਹ ਪੰਜਾਬ ਦੇ ਵਿੱਚ?
ਹਾਂਜੀ ਅੱਜ ਕੱਲ੍ਹ ਜੀ ਆਪਾਂ ਹੁਣ ਜਿਵੇਂ ਕੋਈ ਆਮ ਘਰ ਵਾਲੇ ਬੰਦੇ ਵੀ ਕੋਈ ਪਸ਼ੂ, ਇੱਕ ਪਸ਼ੂ ਵੀ ਰੱਖਣਾ ਚਾਹੀਦਾ, ਕੋਈ ਵਧੀਆ ਬਰੀਡ ਵਾਲਾ ਪਸ਼ੂ ਰੱਖਣਾ ਚਾਹੀਦਾ, ਜਿਵੇਂ ਆਪਣੇ ਪੰਜਾਬ 'ਚ ਬਰੀਡ ਵਧੇ ਪਸ਼ੂਆਂ ਦੀ।
ਠੀਕ ਹੈ।
ਹਾਂਜੀ।
ਤੇ ਇੱਕ ਜਿਹੜਾ ਆਉਣ ਵਾਲਾ ਮੇਲਾ ਹਨਾ ਬਾਰ੍ਹਵੇਂ ਮਹੀਨੇ ਦੇ ਵਿੱਚ ਦੋ, ਤਿੰਨ ਤੇ ਚਾਰ ਦਾ, ਤੇ ਉੱਥੇ ਤੁਸੀਂ ਕਿੰਨਾ ਕੁ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਵੱਧ ਤੋਂ ਵੱਧ ਪਹੁੰਚਣ ਵਾਸਤੇ ਇਹ ਬੇਨਤੀ ਕਰਦੇ ਹੋ?
ਹਾਂਜੀ। ਹਾਂਜੀ, ਪਹੁੰਚਣਾ ਚਾਹੀਦਾ ਆਪਾਂ ਨੂੰ। ਕੋਈ ਕਿਰਾਇਆ ਕਰੂਇਆ ਕਈ ਬੰਦੇ ਬਹੁਤ ਦੇਖਦੇ ਆ, ਕਿਰਾਏ ਦਾ ਨਹੀਂ ਦੇਖਣਾ ਚਾਹੀਦਾ, ਨਾਲੇ ਬਹੁਤ ਪਸ਼ੂ ਉੱਥੇ ਫਿਰ ਆਉਣੇ ਆਉਣੇ ਚਾਹੀਦੇ ਆ, ਤਾਂ ਕਰਕੇ ਵੀ ਨਵੇਂ ਤੋਂ ਨਵੇਂ ਪਸ਼ੂ ਲੋਕ ਦੇਖ ਸਕਣ। ਆਪਦੇ ਜਿੰਨੇ ਵੀ ਵਧੀਆ ਵਧੀਆ ਤੋਂ ਪਸ਼ੂ ਘਰੇ ਹੁੰਦੇ ਆ, ਉਹਨਾਂ ਨੂੰ ਉੱਥੇ ਲੈ ਕੇ ਆਇਆ ਕਰੋ ਮੇਲਿਆਂ 'ਤੇ ਜੀ।
ਸਹੀ ਗੱਲ ਹੈ ਜੀ।
ਹਾਂਜੀ।
ਲੈ ਵੀ ਦੋਸਤੋ, ਤੇ ਉਹ ਮੇਲੇ ਜਿਹੜਾ ਹੈਗਾ ਆਪਣਾ, ਦੋਸਤੋ ਤੁਹਾਨੂੰ ਦੱਸ ਦਈਏ ਹਨਾ ਵੀ ਬਫੈਲੋ ਫਾਰਮਿੰਗ ਐਸੋਸੀਏਸ਼ਨ ਮੇਲਾ ਕਰਾ ਰਹੇ ਆ, ਤੇ ਉਹਨਾਂ ਦੇ ਪ੍ਰਧਾਨ ਦਾ ਨਾਮ ਦੱਸੋ ਤੁਸੀਂ।
ਹੁਣ ਪਿੰਦੀ ਪਿੰਦੀ ਸਿੱਧੂ ਅਤੇ ਜੀ ਇੱਕ
ਠੀਕ ਹੈ। ਤੇ ਹੋਰ ਤੁਹਾਡੇ ਫੇਵਰੇਟ ਨੇ ਜਿਵੇਂ ਆਪਾਂ ਗੱਲ ਕਰੀਏ ਤੇ
ਪਿੰਦੀ ਸਿੱਧੂ ਜੀ ਅਤੇ ਇੱਕ ਬਿੰਦਰ।
ਠੀਕ ਹੈ, ਤੇ ਇੱਕ ਤੁਸੀਂ ਭੁੱਲਦੇ ਹੋ ਜਿਹੜਾ ਗੋਪੀ ਵਨ ਮੋਹਰਾ ਵਾਲੇ।
ਹਾਂਜੀ, ਜਗਜੀਤ।
ਠੀਕ ਹੈ। ਸਾਰੇ ਦੋਸਤੋ ਉੱਥੇ ਆਪਣੇ ਮੈਂਬਰ ਸਾਹਿਬਾਨ ਜਿਹੜੇ ਹੈਗੇ ਨੇ ਹਨਾ, ਪ੍ਰਧਾਨ ਸਾਹਿਬ ਕੋਲੋਂ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਜ਼ਰੂਰ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਵਧਾਇਓ, ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਤੇ ਬੱਚਿਆਂ ਨੂੰ ਖਾਸ ਕਰਕੇ ਇਹ ਗੱਲ ਕਹਿਣਾ ਵੀ ਮੇਲਿਆਂ ਦੇ ਵਿੱਚ ਤੁਸੀਂ ਲੈ ਕੇ ਜਾਇਆ ਕਰੋ, ਤੇ ਬਹੁਤਾ ਸਮਾਂ ਤੁਹਾਡਾ ਨਹੀਂ ਲੈਂਦੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ ਸਾਰਿਆਂ ਦਾ ਜਿੰਨੇ ਵੀ ਵੀਰ ਆਪਣੀ ਇਸ ਵੀਡੀਓ ਦੇ ਨਾਲ ਬਣੇ ਰਹੇ ਨੇ।